ਕਸਬਾ ਮੁੱਦਕੀ ਦੀ ਸਮੂਹ ਸੰਗਤ ਤੇ ਇਲਾਕਾ ਨਿਵਾਸੀਆਂ ਵੱਲੋਂ 10 ਤੋਂ 15 ਟਰੈਕਟਰ ਟਰਾਲੀਆਂ ਹੜ੍ਹ ਪੀੜਤਾਂ ਲਈ ਸੇਵਾ ਲਜਾਈ ਗਈ। ਇਹੀ ਹੈ ਸੱਚੀ ਸੇਵਾ ਤੇ ਸੱਚਾ ਪਿਆਰ ਆਪਣੇ ਭਰਾਵਾਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਸੰਗਤ ਖੜੀ ਹੈ, ਇਹ ਪਿੰਡ ਮੁੱਦਕੀ ਦੀ ਹੈ। ਇਸ ਕਰਕੇ ਜੋ ਪਿਛਲੇ ਦਿਨਾਂ ਦੇ ਵਿੱਚ ਪਿੰਡ ਮੁੱਦਕੀ ਦੇ ਵਿੱਚ ਉਗਰਾਹੀ ਇਕੱਠੀ ਕੀਤੀ ਸੀ, ਉਹ ਜੋ ਸਾਨੂੰ ਸਹਿਯੋਗ ਇਸ ਪਿੰਡ ਮੁੱਦਕੀ ਦਾ ਮਿਲਿਆ ਹੈ, ਅਸੀਂ ਸਾਰਿਆਂ ਨੇ ਰਲ ਕੇ ਇਕੱਠੇ ਹੋ ਕੇ ਉਗਰਾਹੀ ਇਕੱਠੀ ਕੀਤੀ ਸੀ। ਅੱਜ ਉਹ ਉਗਰਾਹੀ ਦੇ ਵਿੱਚ ਜੋ ਰਾਸ਼ਨ ਪਾਣੀ ਹੈ, ਜਿਹਦੇ ਵਿੱਚ ਦੋਵਾਂ ਟਰੈਕਟਰਾਂ ਦੇ ਵਿੱਚ ਦਾ ਜੋ ਖੰਡ, ਆਟਾ, ਦਾਲਾਂ, ਕੱਪੜੇ, ਤੇਲ, ਸਾਰਾ ਹੀ ਰਾਸ਼ਨ ਜਿਹੜਾ ਹੈਗਾ ਉਹ ਘਰ ਦਾ ਹੈਗਾ ਖਾਣ ਪੀਣ ਵਾਲਾ, ਅਤੇ 10-11 ਟਰਾਲੀਆਂ ਜਿਹੜੀਆਂ ਤੂੜੀ ਦੀਆਂ, ਉਹ ਵੀ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਸਾਨੂੰ ਤੂੜੀ ਵੀ ਮਿਲੀ ਹੈ, ਬੜਾ ਪਿਆਰ ਮੁੱਦਕੀ ਸੰਗਤ ਨੇ ਦਿੱਤਾ ਹੈ। ਅਸੀਂ ਦਿਲੋਂ ਸਾਰੀਆਂ ਤਿੰਨਾਂ ਜਥੇਬੰਦੀਆਂ ਵੱਲੋਂ ਉਹਨਾਂ ਦਾ, ਸਾਰੇ ਪਿੰਡ ਮੁੱਦਕੀ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਤੇ ਪਰਿਵਾਰ ਵੱਲੋਂ, ਉਹਨਾਂ ਵੱਲੋਂ ਵੀ ਪੱਤੂ ਕਰਮੀ ਕੀ, ਉਹਨਾਂ ਵੱਲੋਂ 10,000 ਰੁਪਈਆ ਆਇਆ ਸੀਗਾ ਤੇ ਹੋਰ ਵੀ ਬੜੇ ਸੰਗਤਾਂ ਨੇ ਪੈਸੇ ਪਾਏ ਆ। ਬਾਹਰੋਂ ਵੀ ਜਿਹੜੇ ਸਾਡੇ NR ਵੀਰ ਆ, ਉਹਨਾਂ ਵੱਲੋਂ ਵੀ ਬੜੀ ਮਾਇਆ ਆਈ ਹੈ। ਪਰ ਇਹ ਜਿਹੜੀ ਮਾਇਆ, ਉਹ ਮਾਇਆ ਹਜੇ ਸਾਡੇ ਕੋਲੇ ਪਈ ਹੈ। ਜਦੋਂ ਅਸੀਂ ਉੱਥੇ ਸਾਨੂੰ ਲੋੜ ਪਈ ਜਾਂ ਟਰੈਕਟਰ ਲੈ ਕੇ ਜਾਣੇ ਆ ਜਾਂ ਉਹਨਾਂ ਵਾਸਤੇ ਖਾਦ ਜਾਂ ਤੇਲ ਦਾ, ਉਹ ਅਸੀਂ ਜਿਹੜੀ ਹੈ ਉਹ ਬਾਅਦ ਦੇ ਵਿੱਚ ਜਾ ਕੇ ਜਾਂ ਮੁੱਦਕੀ ਦੇ ਟਰੈਕਟਰ ਜਾਣਗੇ ਜਾਂ ਉਹਨਾਂ ਨੂੰ ਤੇਲ, ਰੇਹ, ਖਾਦ ਦਿੱਤੀ ਜਾਊਗੀ। ਜੋ ਅੱਜ ਰਾਸ਼ਨ ਇਕੱਠਾ ਹੋਇਆ ਸੀ ਪਿੰਡ ਮੁੱਦਕੀ ਦੇ ਵਿੱਚੋਂ, ਲੀੜੇ ਕੱਪੜੇ ਜਿਨ੍ਹਾਂ ਵੀਰਾਂ ਨੇ, ਦਾਨੀਆਂ ਸੱਜਣਾਂ ਨੇ ਦਾਨ ਕੀਤਾ ਸੀ, ਉਹ ਅੱਜ ਪਿੰਡ ਮੁੱਦਕੀ ਦੇ ਵਿੱਚੋਂ 15 ਤਰੀਕ, ਅੱਜ ਦਿਨ ਸੋਮਵਾਰ ਆ, ਹੁਣ ਟਰੈਕਟਰ ਜਿਹੜੇ ਉਹ ਰਵਾਨਾ ਹੋਣਗੇ, ਜੈਕਾਰਾ ਛੱਡਾਂਗੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਮੈਂ ਦੁਬਾਰਾ ਫੇਰ ਕਰਦਾ ਵੀ ਇੱਕ ਦੂਜੇ ਦੇ ਮੂਹਰੇ ਟਰੈਕਟਰ ਨਹੀਂ ਕੱਢਣੇ, ਜਿਵੇਂ ਜਿਵੇਂ ਲਾਈਨ ਦੇ ਵਿੱਚ ਲੱਗੇ ਜਾਣਗੇ, ਕਿਉਂਕਿ ਰਾਸ਼ਨ ਵਾਲੀਆਂ ਟਰਾਲੀਆਂ ਆਪਾਂ ਥੋੜ੍ਹੀਆਂ ਜਿਹੀਆਂ ਮੂਹਰੇ ਰੱਖਣੀਆਂ। ਤੁਹਾਨੂੰ ਪਤਾ ਹੀ ਆ ਵੀ ਉੱਥੇ ਥੋੜ੍ਹੀ ਜਿਹੀ ਗੜਬੜ ਹੁੰਦੀ ਹੈ, ਧੱਕਾਸ਼ਾਹੀ ਵੀ ਹੁੰਦੀ ਹੈ। ਇਸ ਕਰਕੇ ਸਾਰਿਆਂ ਨੇ ਇਕੱਠੇ ਰਹਿਣਾ ਤੇ ਇਕੱਠਿਆਂ ਨੇ ਹੀ ਆਉਣਾ। ਕੋਈ ਵੀ ਮੇਰਾ ਵੀਰ ਜਲਦਬਾਜ਼ੀ ਨਾ ਕਰੇ, ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।